ਉੱਘੇ ਲੇਖਕ, ਕਵੀ ਅਤੇ ਬਹੁਪੱਖੀ ਸ਼ਖਸੀਅਤ ਜਸਵੰਤ ਸਿੰਘ ਜ਼ਫ਼ਰ ਨੂੰ ਜਦੋਂ ਪੰਜਾਬ ਸਰਕਾਰ ਨੇ ਭਾਸ਼ਾ ਵਿਭਾਗ ਦਾ ਡਾਇਰੈਕਟਰ ਲਾਇਆ ਸੀ ਤਾਂ ਬਹੁਤ ਖੁਸ਼ੀ ਹੋਈ ਸੀ, ਪਰ ਅੱਜ ਜਦੋਂ ਉਹਨਾਂ ਨੂੰ ਪੰਜ ਮਹੀਨੇ ਤੋਂ ਤਨਖਾਹ ਨਾ ਮਿਲਣ ਦੀ ਖਬਰ ਪੜ੍ਹੀ ਤਾਂ ਬਹੁਤ ਦੁੱਖ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਖੁਦ ਕਲਾਕਾਰ ਰਹੇ ਨੇ ਅਤੇ ਜ਼ਫ਼ਰ ਦੀ ਨਿਯੁਕਤੀ ਮੌਕੇ ਲੇਖਕਾਂ, ਬੁੱਧੀਜੀਵੀਆਂ ਅਤੇ ਹਰ ਕਿਸਮ ਦਾ ਸਾਹਿਤ ਰਚਣ ਵਾਲੇ ਲੋਕਾਂ ਦੇ ਦਿਲ ਵਿੱਚ ਮੁੱਖ ਮੰਤਰੀ ਦੀ ਕਦਰ ਹੋਰ ਵਧੀ ਸੀ। ਪਰ ਆਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਅਗਵਾਈ ਵਾਲੀ aam aadmi party ਸਰਕਾਰ ਤੋਂ ਉੱਕਾ ਹੀ ਉਮੀਦ ਨਹੀਂ ਸੀ। ਇਸ ਖਬਰ ਨੇ ਲੇਖਕਾਂ, ਕਵੀਆਂ, ਬੁੱਧੀਜੀਵੀਆਂ, ਸਾਹਿਤਕਾਰਾਂ ਦੇ ਨਾਲ-ਨਾਲ ਆਮ ਲੋਕਾਂ ਦੇ ਦਿਲ ਉੱਤੇ ਡੂੰਘੀ ਸੱਟ ਮਾਰੀ ਹੈ। ਇਹ ਸੱਟ ਮੁੱਖ ਮੰਤਰੀ ਦੀ ਸਾਖ ਵਿੱਚ ਵੀ ਵੱਜੀ ਹੈ। ਜੇਕਰ ਤਨਖਾਹ ਵੀ ਨਹੀਂ ਦੇਣੀ, ਰਿਹਾਇਸ਼ ਵੀ ਨਹੀਂ ਦੇਣੀ, ਤਾਂ ਫਿਰ ਜਸਵੰਤ ਸਿੰਘ ਜ਼ਫ਼ਰ ਵਰਗੇ ਵਿਅਕਤੀ ਦੀ ਨਿਯੁਕਤੀ ਵੀ ਕਾਹਨੂੰ ਕਰਨੀ ਸੀ? ਕਿਸੇ ਆਪਣੇ ਨੇੜਲੇ ਸਿਆਸੀ ਵਿਅਕਤੀ ਨੂੰ ਇਹ ਚੌਧਰ ਸੌਂਪ ਦਿੰਦੇ, ਜਾਂ ਫਿਰ ਕੀ ਮੁੱਖ ਮੰਤਰੀ ਇਸ ਤੋਂ ਪੂਰੀ ਤਰ੍ਹਾਂ ਅਣਜਾਣ ਨੇ? ਜੇਕਰ ਅਜਿਹਾ ਏ ਤਾਂ ਇਸ ਮਾਮਲੇ ਵਿੱਚ ਕੁਝ ਘੰਟੇ ਅੰਦਰ ਐਕਸ਼ਨ ਵੀ ਹੋਏਗਾ, ਪਰ ਉਸ ਤੋਂ ਪਹਿਲਾਂ ਜਾਣ ਲਵੋ ਕਿ ਜਸਵੰਤ ਸਿੰਘ ਜ਼ਫ਼ਰ ਕੌਣ ਹੈ ਅਤੇ ਇਹ ਤਨਖਾਹ ਅਤੇ ਰਿਹਾਇਸ਼ ਨਾ ਮਿਲਣ ਦਾ ਪੂਰਾ ਮਾਮਲਾ ਕੀ ਹੈ। ਬਿਜਲੀ ਬੋਰਡ, ਜਿਸ ਨੂੰ ਹੁਣ ਪਾਵਰਕੌਮ ਆਖਿਆ ਜਾਂਦਾ ਹੈ, ਉਸ ਵਿੱਚੋਂ ਇੱਕ ਅਧਿਕਾਰੀ ਵਜੋਂ ਜਸਵੰਤ ਸਿੰਘ ਜ਼ਫ਼ਰ ਨੇ ਸੇਵਾ ਮੁਕਤੀ ਲਈ ਸੀ। ਪੰਜਾਬ ਸਰਕਾਰ ਨੇ ਉਹਨਾਂ ਨੂੰ ਭਾਸ਼ਾ ਵਿਭਾਗ ਦਾ ਡਾਇਰੈਕਟਰ ਲਾਇਆ ਤਾਂ ਉਹਨਾਂ ਇਸੇ ਸਾਲ ਪੱਚੀ ਜੂਨ ਨੂੰ ਇਹ ਕਾਰਜਭਾਰ ਸੰਭਾਲਿਆ। ਸਾਡੇ ਸਮਕਾਲੀ ਗੁਰਨਾਮ ਸਿੰਘ ਅਕੀਦਾ ਦੀ ਅੱਜ ਦੇ ਪੰਜਾਬੀ ਟ੍ਰਿਬਿਊਨ ਵਿੱਚ ਖਬਰ ਨਸ਼ਰ ਹੋਈ ਹੈ। ਖਬਰ ਮੁਤਾਬਕ ਜਸਵੰਤ ਸਿੰਘ ਜ਼ਫ਼ਰ ਨੂੰ ਪੰਜ ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਨਾ ਹੀ ਉਹਨਾਂ ਨੂੰ patiala ਵਿੱਚ ਕੋਈ ਕੋਠੀ ਅਲਾਟ ਹੋਈ ਹੈ। ਇਸੇ ਕਰਕੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਰੋਜ਼ ਲੁਧਿਆਣਿਓਂ patiala ਆਉਣਾ ਪੈਂਦਾ ਹੈ। ਬਿਨਾਂ ਤਨਖਾਹ ਅਤੇ ਬਿਨਾਂ ਰਿਹਾਇਸ਼ ਕਰਕੇ ਜਸਵੰਤ ਸਿੰਘ ਜ਼ਫ਼ਰ ਨੂੰ ਕਈ ਕਿਸਮ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਪੱਤਰਕਾਰ ਅਕੀਦਾ ਦੀ ਰਿਪੋਰਟ ਮੁਤਾਬਕ ਜ਼ਫ਼ਰ ਹੋਰਾਂ ਪੰਜਾਬ ਦੀ ਅਫਸਰਸ਼ਾਹੀ ਉੱਤੇ ਢਿੱਲ ਮੱਠ ਦਾ ਦੋਸ਼ ਲਾਇਆ ਹੈ। ਇਹ ਜ਼ਫ਼ਰ ਹੋਰਾਂ ਦੇ ਸੁਭਾਅ ਦਾ ਹਿੱਸਾ ਹੈ, ਉਹ ਹੋਰ ਵੀ ਵੱਧ ਸਹਿ ਜਾਣਗੇ ਪਰ ਬੋਲਣਗੇ ਨਹੀਂ। ਰਿਪੋਰਟ ਮੁਤਾਬਕ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਉਚੇਰੀ ਸਿੱਖਿਆ ਦੇ ਮੁੱਖ ਸਕੱਤਰ ਵੱਲੋਂ ਫੋਨ ਨਾ ਚੁੱਕਣ ਕਰਕੇ ਸਰਕਾਰ ਦਾ ਪੱਖ ਨਹੀਂ ਜਾਣਿਆ ਜਾ ਸਕਿਆ, ਪਰ ਸਿੱਖਿਆ ਮੰਤਰੀ ਦੇ ਨਿੱਜੀ ਸਕੱਤਰ ਕੁਲਵਿੰਦਰ ਸਿੰਘ ਨੇ ਡਾਇਰੈਕਟਰ ਨੂੰ ਤਨਖਾਹ ਨਾ ਮਿਲਣ ਦੀ ਗੱਲ ਉੱਤੇ ਹੈਰਾਨੀ ਪ੍ਰਗਟ ਕਰਦਿਆਂ ਕੈਬਨਿਟ ਮੰਤਰੀ ਨਾਲ ਗੱਲ ਕਰਕੇ ਸਥਿਤੀ ਜਲਦ ਸਪਸ਼ਟ ਕਰਨ ਦੀ ਗੱਲ ਆਖੀ ਹੈ। ਉਧਰ ਪੰਜਾਬ ਸਰਕਾਰ ਦੇ ਡਿਪਟੀ ਸਕੱਤਰ ਜਸਮਿੰਦਰ ਸਿੰਘ ਨੇ ਆਖਿਆ ਕਿ ਬਜਟ ਜਾਰੀ ਕੀਤਾ ਗਿਆ, ਤਨਖਾਹ ਵਿਭਾਗ ਨੇ ਜਾਰੀ ਕਰਨੀ ਹੈ। ਕੌਣ ਹੈ ਜਸਵੰਤ ਸਿੰਘ ਜ਼ਫ਼ਰ? ਕਈ ਕਿਤਾਬਾਂ, ਬਾਬੇ ਨਾਨਕ ਬਾਰੇ ਚਰਚਿਤ ਕਵਿਤਾ ਸਮੇਤ ਹੋਰ ਬਹੁਤ ਕੁਝ ਲਿਖ ਚੁੱਕੇ ਜ਼ਫ਼ਰ ਹੋਰਾਂ ਦੇ ਕਾਰਟੂਨ ਵੀ ਬਹੁਤ ਮਸ਼ਹੂਰ ਰਹੇ ਨੇ। ਲੁਧਿਆਣਾ ਤੋਂ ਜਦੋਂ ਅਮਰਜੀਤ ਸਿੰਘ ਹੋਰਾਂ ਪੰਜ ਦਰਿਆ ਮੈਗਜ਼ੀਨ ਕੱਢਿਆ ਤਾਂ ਇਹ ਪੰਜਾਬ ਅਤੇ ਪੰਜਾਬੀ ਦਾ ਸਭ ਤੋਂ ਵੱਧ ਚਰਚਿਤ ਅਤੇ ਵਿਕਣ ਵਾਲਾ ਮੈਗਜ਼ੀਨ ਬਣ ਗਿਆ। ਬਿਜਲੀ ਬੋਰਡ ਵਿੱਚ ਨੌਕਰੀ ਕਰਦੇ ਹੋਣ ਦੇ ਬਾਵਜੂਦ ਜਸਵੰਤ ਸਿੰਘ ਜ਼ਫ਼ਰ ਦੇ ਸਰਕਾਰ ਵਿਰੋਧੀ ਕਾਰਟੂਨ ਇਸੇ ਮੈਗਜ਼ੀਨ ਵਿੱਚ ਛਪਣ ਲੱਗੇ। ਉਸ ਵੇਲੇ ਅਕਾਲੀ ਭਾਜਪਾ ਸਰਕਾਰ ਸੀ ਅਤੇ ਜ਼ਫ਼ਰ ਹੋਰਾਂ ਨੂੰ ਇਹਨਾਂ ਕਾਰਟੂਨਾਂ ਕਰਕੇ ਤਸ਼ੱਦਦ ਵੀ ਝੱਲਣਾ ਪਿਆ, ਪਰ ਉਹਨਾਂ ਉੱਤੇ ਵੱਡਾ ਕਹਿਰ ਉਦੋਂ ਟੁੱਟਿਆ ਜਦੋਂ ਕੈਨੇਡਾ ਵਿੱਚ ਉਹਨਾਂ ਦੇ ਪੁੱਤ ਦੀ ਇੱਕ ਬਿਮਾਰੀ ਕਰਕੇ ਮੌਤ ਹੋ ਗਈ। ਪੁੱਤ ਦੀ ਅੰਤਿਮ ਅਰਦਾਸ ਅਤੇ ਭੋਗ ਮੌਕੇ ਜ਼ਫ਼ਰ ਹੋਰਾਂ ਨੇ ਜੋ ਬੋਲਿਆ, ਉਹ ਹਰੇਕ ਬਾਪ ਦੇ ਵੱਸ ਦੀ ਗੱਲ ਨਹੀਂ। ਅੱਜ ਵੀ ਦਿਲ ਨੂੰ ਚੀਰ ਦੇਣ ਵਾਲਾ ਉਹਨਾਂ ਦਾ ਭਾਸ਼ਣ ਸੁਣਨ ਲਈ ਬਹੁਤ ਹੌਸਲਾ ਚਾਹੀਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਹੈ ਕਿ ਇਸ ਪਾਸੇ ਧਿਆਨ ਦੇਣ ਅਤੇ ਅਜਿਹੀ ਅਣਗਹਿਲੀ ਕਰਨ ਵਾਲੀ ਅਫਸਰਸ਼ਾਹੀ ਨੂੰ ਅਜਿਹਾ ਸਬਕ ਵੀ ਸਿਖਾਉਣ ਤਾਂ ਜੋ ਭਵਿੱਖ ਵਿੱਚ ਗਲਤੀ ਦੀ ਕੋਈ ਗੁੰਜਾਇਸ਼ ਨਾ ਬਚੇ। video ਵਿੱਚ ਦੂਜੀ ਗੱਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਕਰਨੀ ਹੈ। ਇਸ ਕਿਸਾਨ ਆਗੂ ਨੇ ਅੱਜ ਕੀਤੇ ਐਲਾਨ ਮੁਤਾਬਕ ਖਨੌਰੀ ਬਾਰਡਰ ਉੱਤੇ ਮਰਨ ਵਰਤ ਉੱਤੇ ਬੈਠਣਾ ਸੀ, ਪਰ ਉਸ ਤੋਂ ਕੁਝ ਘੰਟੇ ਪਹਿਲਾਂ ਹੀ ਪੁਲਿਸ ਨੇ ਉਹਨਾਂ ਨੂੰ ਚੁੱਕ ਲਿਆ। ਕੇਂਦਰ ਸਰਕਾਰ ਵੱਲੋਂ ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ ਚੱਲ ਰਹੇ andolan ਨੂੰ ਹੋਰ ਤੇਜ਼ ਕਰਨ ਲਈ ਕਿਸਾਨ ਆਗੂ ਡੱਲੇਵਾਲ ਅੱਜ ਤੋਂ ਹਰਿਆਣਾ punjab ਦੇ ਢਾਬੀ ਗੁੱਜਰਾਂ ਬਾਰਡਰ ਉੱਤੇ ਮਰਨ ਵਰਤ ਸ਼ੁਰੂ ਕਰਨ ਜਾ ਰਹੇ ਸਨ, ਪਰ ਇਹ ਮਰਨ ਵਰਤ ਸ਼ੁਰੂ ਨਹੀਂ ਹੋ ਸਕਿਆ। ਡੱਲੇਵਾਲ ਦੀ ਗ੍ਰਿਫਤਾਰੀ ਦੇ ਬਾਵਜੂਦ ਇਸ ਬਾਰਡਰ ਉੱਤੇ ਵੱਡੀ ਗਿਣਤੀ ਕਿਸਾਨ ਇਕੱਤਰ ਹੋਏ। ਪ੍ਰਸ਼ਾਸਨ ਨੇ ਵੀ ਸਥਿਤੀ ਉੱਤੇ ਤਿੱਖੀ ਨਜ਼ਰ ਰੱਖਣ ਦੇ ਨਾਲ-ਨਾਲ ਵੱਡੀ ਪੱਧਰ ਉੱਤੇ ਪੁਲਿਸ ਕਰਮਚਾਰੀ ਇਸ ਬਾਰਡਰ ਉੱਤੇ ਤਾਇਨਾਤ ਕੀਤੇ ਹੋਏ ਨੇ। ਆਖਰ ਸਰਕਾਰਾਂ ਨੂੰ ਕਿਸੇ ਦੇ ਮਰਨ ਵਰਤ ਤੋਂ ਇੰਨਾ ਡਰ ਕਾਹਦਾ? ਅਸਲ ਵਿੱਚ ਅਜਿਹੇ ਸੰਘਰਸ਼ ਵਿੱਚ ਲੋਕ ਆਪ ਮੁਹਾਰੇ ਵੱਡੀ ਗਿਣਤੀ ਵਿੱਚ ਕੁੱਦ ਪੈਂਦੇ ਨੇ। ਕਈ ਵਾਰ ਹਾਲਾਤ ਕਾਬੂ ਤੋਂ ਬਾਹਰੇ ਵੀ ਹੋ ਜਾਂਦੇ ਨੇ। ਕਿਸਾਨ ਆਗੂ ਡੱਲੇਵਾਲ ਉਮਰ ਵਿੱਚ ਵੱਡੇ ਨੇ ਅਤੇ ਉਹਨਾਂ ਦੀ ਸਿਹਤ ਵੀ ਨਾਸਾਜ਼ ਦੱਸੀ ਜਾਂਦੀ ਹੈ। ਮਰਨ ਵਰਤ ਉੱਤੇ ਬੈਠਣ ਨਾਲ ਜੇਕਰ ਕੁਝ ਵੀ ਅਣਸੁਖਾਵਾਂ ਵਾਪਰਦਾ ਹੈ ਤਾਂ ਸਰਕਾਰਾਂ ਲਈ ਜਵਾਬ ਦੇਣਾ ਔਖਾ ਹੋ ਜਾਂਦਾ ਹੈ। ਬਾਪੂ ਸੂਰਤ ਸਿੰਘ ਖਾਲਸਾ ਨੇ ਇਕੱਲਿਆਂ ਹੀ ਮਰਨ ਵਰਤ ਉੱਤੇ ਬੈਠ ਕੇ ਸਰਕਾਰਾਂ ਨੂੰ ਵਖਤ ਪਾਈ ਰੱਖਿਆ। ਇਸੇ ਲਈ ਸਰਕਾਰ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਉੱਤੇ ਬੈਠਣ ਤੋਂ ਪਹਿਲਾਂ ਹੀ ਚੁੱਕ ਲਿਆ। ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸੀਨੀਅਰ ਕਾਂਗਰਸੀ ਆਗੂ ਪ੍ਰਗਟ ਸਿੰਘ ਨੇ ਕਿਸਾਨ ਆਗੂ ਡੱਲੇਵਾਲ ਨੂੰ ਹਿਰਾਸਤ ਵਿੱਚ ਲੈਣ ਦੀ ਨਿਖੇਧੀ ਕੀਤੀ ਹੈ। patiala ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਅਤੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੋਹਾਂ ਨੇ ਆਪੋ ਆਪਣੇ ਪੱਖ ਰੱਖੇ ਨੇ, ਪਰ ravneet bittu ਨੇ ਆਦਤ ਮੁਤਾਬਕ ਇਸ ਮਾਮਲੇ ਵਿੱਚ ਵੀ ਲੱਤ ਫਸਾ ਲਈ ਹੈ। ਉਹਨਾਂ ਕਿਸਾਨ ਆਗੂ ਦੀ ਗ੍ਰਿਫਤਾਰੀ ਲਈ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਜ਼ਿੰਮੇਵਾਰ ਠਹਿਰਾ ਕੇ ਕੇਂਦਰ ਸਰਕਾਰ ਦੀ ਇਸ ਵਿੱਚ ਕੋਈ ਭੂਮਿਕਾ ਨਾ ਹੋਣ ਦੀ ਗੱਲ ਕਹਿ ਕੇ modi ਹਕੂਮਤ ਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੇਂਦਰੀ ਰਾਜ ਮੰਤਰੀ ravneet bittu ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਜਦਕਿ ਦੂਜੇ ਪਾਸੇ ਇਸ ਦੇ ਉਲਟ ਸਰਵਨ ਸਿੰਘ ਪੰਧੇਰ ਕਹਿ ਰਹੇ ਨੇ ਕਿ ਗ੍ਰਿਫਤਾਰ ਕਰਨ ਲਈ ਆਈ ਪੁਲਿਸ ਵਿੱਚ ਹਿੰਦੀ ਬੋਲਣ ਵਾਲੇ ਮੁਲਾਜ਼ਮ ਸਨ।
ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ, ਸਾਰਾ ਦੇਸ਼ ਦੁਨੀਆ ਜਾਣਦਾ ਵੀ ਅੱਜ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਾ ਸੀਗਾ ਔਰ ਜੋ ਇਨਫੋਰਮੇਸ਼ਨ ਆ ਲਗਭਗ ਪੌਣੇ ਤਿੰਨ ਜਾਂ ਢਾਈ ਵਜੇ ਤੋਂ ਬਾਅਦ ਉਹਨਾਂ ਨੂੰ ਇੱਕ ਜੁਆਇੰਟ ਆਪਰੇਸ਼ਨ, ਜੋ ਮੁੱਢਲੀਆਂ ਇਨਫੋਰਮੇਸ਼ਨਾਂ ਨੇ, ਪੰਜਾਬ ਪੁਲਿਸ, ਹਰਿਆਣਾ ਪੁਲਿਸ ਕੇਂਦਰ ਰਲ ਕੇ, ਕੁਝ ਬੰਦੇ ਹਿੰਦੀ ਬੋਲ ਰਹੇ ਸੀ, ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਚੱਕਿਆ ਗਿਆ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੋਂ। ਇਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆ। ਜਿਹੜੀ modi ਸਰਕਾਰ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਵੀ ਇਹ ਜੀ ਵਾਇਲੈਂਸ ਕਰਦੇ ਹੈਗੇ ਆ, ਕਦੀ ਵੀ ਕਿਸਾਨਾਂ ਨੇ ਕੋਈ ਵਾਇਲੈਂਸ ਨਹੀਂ ਕੀਤਾ ਹੈਗਾ। ਇਹਨਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਗੋਲੀ ਮਾਰ ਕੇ ਸ਼ਹੀਦ ਕਰਕੇ ਵਾਇਲੈਂਸ ਕੀਤਾ ਹੈਗਾ ਵਾ। ਇਹਦੋਂ ਗਾਹਾਂ ਇਹਨਾਂ ਨੇ ਚਾਰ ਸੌ ਸਾਢੇ ਚਾਰ ਸੌ ਕਿਸਾਨ ਸਾਡੇ ਜ਼ਖਮੀ ਕੀਤੇ ਹੈਗੇ ਆ। ਇਹਨਾਂ ਨੇ ਨਜਾਇਜ਼ ਢੰਗ ਨਾਲ ਇੱਥੇ ਕੰਧਾਂ ਕਰਕੇ ਪੰਜਾਬ ਤੇ ਹਰਿਆਣੇ ਦੇ ਵਪਾਰੀ ਨੂੰ, ਆਮ ਜਨਤਾ ਨੂੰ, ਇਹਦੋਂ ਗਾਹਾਂ ਟਰਾਂਸਪੋਰਟਰਾਂ ਨੂੰ ਤੰਗ ਕੀਤਾ ਹੈਗਾ। ਇਹਨਾਂ ਦੀਆਂ ਕੰਧਾਂ ਆਪ ਤੁਸੀਂ ਆ ਕੇ ਦੇਖ ਸਕਦੇ ਹੋ। ਔਰ ਅੱਜ ਫੇਰ ਹਿੰਸਾ ਕੀਤੀ ਆ ਤੇ ਸਰਕਾਰ ਨੇ ਕੀਤੀ ਆ।
ਭਾਰਤੀਆ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਉਹਨਾਂ ਦੇ ਸੀਨੀਅਰ ਨੇਤਾ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਵੱਲੋਂ ਅੱਜ ਕਿਸਾਨੀ ਮੰਗਾਂ ਸੰਬੰਧੀ ਖਨੌਰੀ ਵਿਖੇ ਇੱਕ ਮਰਨ ਵਰਤ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਉਹਦੇ ਵਿੱਚ ਪ੍ਰਸ਼ਾਸਨ ਇਸ ਗੱਲ ਲਈ ਚਿੰਤਤ ਸੀ, ਇੱਕ ਤਾਂ ਉਹਨਾਂ ਦੀ ਏਜ ਕਰਕੇ ਤੇ ਇੱਕ ਉਹਨਾਂ ਦੀ ਸਿਹਤ ਕਰਕੇ, ਕਿਉਂਕਿ ਜਦੋਂ ਕੋਈ ਮਰਨ ਵਰਤ ਦਾ ਐਲਾਨ ਹੁੰਦਾ ਤੇ ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਉਹਦੇ ਵਿੱਚ ਹੋ ਜਾਂਦਾ ਤੇ ਇਕੱਠ ਦੇ ਕਾਰਨ ਫਿਰ ਸਮੇਂ ਸਿਰ ਕਈ ਵਾਰੀ ਵਿੱਚੋਂ ਲੋਕ ਵਿਰੋਧ ਕਰਦੇ ਆ ਵੀ ਸਿਹਤ ਸਹੂਲਤ ਜਿਹੜੀ ਹੈ, ਲੋੜੀਂਦੀ ਸਿਹਤ ਸਹੂਲਤ ਹੈ, ਉਹ ਵੀ ਨਹੀਂ ਪਹੁੰਚ ਪਾਉਂਦੀ। ਇਸ ਕਰਕੇ ਅਸੀਂ ਉਹਨਾਂ ਦੇ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ, ਉਹਨਾਂ ਦੀ ਸੀਨੀਅਰਟੀ ਨੂੰ ਧਿਆਨ 'ਚ ਰੱਖਦੇ ਹੋਏ ਤੇ ਉਹ ਸਾਡੇ ਸਾਰਿਆਂ ਲਈ ਸਤਿਕਾਰਯੋਗ ਹੈ, ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਉਹਨਾਂ ਦਾ ਪ੍ਰੋਪਰਲੀ ਮੈਡੀਕਲ ਚੈੱਕਅਪ ਹੋਣਾ ਜ਼ਰੂਰੀ ਹੈ। ਉਹਨਾਂ ਨੂੰ ਅੱਜ ਅਸੀਂ ਨਾਲ ਲੈ ਕੇ ਡੀਐਮਸੀ ਲੁਧਿਆਣਾ ਵਿਖੇ ਉਹਨਾਂ ਦਾ ਚੈੱਕਅਪ ਕਰਾ ਰਹੇ ਹਾਂ।
ਦੂਜੇ ਪਾਸੇ ਕੇਂਦਰੀ ਰਾਜ ਮੰਤਰੀ ravneet bittu ਨੇ ਦਾਅਵਾ ਕੀਤਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ bhagwant mann ਸਰਕਾਰ ਵੱਲੋਂ ਯੋਜਨਾਬੱਧ ਤਰੀਕੇ ਨਾਲ ਹਿਰਾਸਤ ਵਿੱਚ ਲਿਆ ਗਿਆ ਹੈ। ਬਿੱਟੂ ਨੇ ਕਿਹਾ ਹੈ ਕਿ ਕਿਸਾਨ ਆਗੂ ਡੱਲੇਵਾਲ ਦੀ ਨਜ਼ਰਬੰਦੀ bhagwant mann ਸਰਕਾਰ ਦੁਆਰਾ ਰਚੀ ਗਈ ਹੈ। ਕੋਈ ਵੀ ਕੇਂਦਰੀ ਏਜੰਸੀ ਉਹਨਾਂ ਦੀ ਗ੍ਰਿਫਤਾਰੀ ਵਿੱਚ ਸ਼ਾਮਲ ਨਹੀਂ ਸੀ। ਇਹ ਨਿਰੋਲ ਸੂਬਾ ਪੁਲਿਸ ਦਾ ਕੰਮ ਹੈ, ਜਿਸ ਦਾ ਉਦੇਸ਼ ਕੇਂਦਰੀ ਏਜੰਸੀਆਂ ਉੱਤੇ ਦੋਸ਼ ਮੜ੍ਹਨਾ ਹੈ ਤਾਂ ਜੋ ਧਿਆਨ ਭਟਕਾਇਆ ਜਾ ਸਕੇ। ravneet bittu ਨੇ ਆਖਿਆ ਕਿ ਕੇਂਦਰ ਸਰਕਾਰ ਹਮੇਸ਼ਾ ਕਿਸਾਨਾਂ ਦੀ ਭਲਾਈ ਲਈ ਕੰਮ ਕਰਦੀ ਹੈ ਅਤੇ ਅਜਿਹੀਆਂ ਚਾਲਾਂ ਵਿੱਚ ਸ਼ਾਮਲ ਨਹੀਂ ਹੁੰਦੀ।